ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਇਹ ਊਚ ਨੀਚ, ਜਾਤ ਪਾਤ, ਉਮਰ ਕੁਝ ਵੀ ਨਹੀਂ ਦੇਖਦਾ, ਪਰ ਕਈ ਵਾਰ ਤਾਂ ਇਹ ਰਿਸ਼ਤਿਆਂ ਦੀ ਮਰਿਆਦਾ ਵੀ ਨਹੀਂ ਦੇਖਦਾ। ਇਨਸਾਨ ਅਤੇ ਜਾਨਵਰ ਦੇ ਵਿੱਚ ਇਹੀ ਫਰਕ ਹੈ ਕਿ ਜੋ ਜਾਨਵਰ ਹੁੰਦਾ ਹੈ ਉਹ ਰਿਸ਼ਤੇ ਨਹੀਂ ਸਮਝਦਾ, ਪਰ ਜੋ ਇਨਸਾਨ ਹੁੰਦਾ ਹੈ ਉਸ ਨੂੰ ਸਾਰੇ ਰਿਸ਼ਤਿਆਂ ਬਾਰੇ ਪਤਾ ਹੁੰਦਾ ਹੈ ਕਿ ਕੌਣ ਉਸ ਦਾ ਕੀ ਲੱਗਦਾ ਹੈ। ਪਰ ਜਦੋਂ ਫਿਰ ਇਹ ਰਿਸ਼ਤੇ ਤਾਰ-ਤਾਰ ਹੁੰਦੇ ਨੇ ਤਾਂ ਉਸ ਵੇਲੇ ਇਨਸਾਨ ਅਤੇ ਜਾਨਵਰ ਦੇ ਵਿੱਚ ਸ਼ਾਇਦ ਕੋਈ ਵੀ ਫਰਕ ਨਹੀਂ ਰਹਿੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਹੋਸ਼ ਉਡਾ ਦੇਵੇਗੀ ਕਿ ਐਦਾਂ ਕਿਵੇਂ ਹੋ ਸਕਦਾ। ਇੱਕ ਔਰਤ ਦਾ ਕਤਲ ਹੁੰਦਾ ਹੈ ਤੇ ਕਤਲ ਦੇ ਪਿੱਛੇ ਜੋ ਕਹਾਣੀ ਹੁੰਦੀ ਹੈ ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਕਾਸਗੰਜ ਤੇ ਇਸ ਦੇ ਅਧੀਨ ਪੈਂਦਾ ਥਾਣਾ ਸਿਰਪੜਾ। ਗੱਲ ਹੈ 5 ਅਕਤੂਬਰ 2025 ਦੀ। ਰਾਤ ਨੂੰ ਤਕਰੀਬਨ 9:30 ਵਜੇ ਥਾਣੇ ਦੇ ਵਿੱਚ ਇਤਲਾਹ ਮਿਲਦੀ ਹੈ ਕਿ ਇੱਥੋਂ ਦੇ ਪਾਰਸੀ ਇਲਾਕੇ ਦੇ ਵਿੱਚ ਇੱਕ ਪਤੀ ਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਜਦੋਂ ਹੀ ਪੁਲਿਸ ਨੂੰ ਇਹ ਇਤਲਾਹ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਮੌਕੇ ਤੇ ਜਾ ਕੇ ਜੋ ਮੰਜ਼ਰ ਦੇਖਦੀ ਹੈ ਉਹ ਬੜਾ ਹੀ ਭਿਆਨਕ ਸੀ। ਇੱਕ ਔਰਤ ਦਾ ਕਤਲ ਕੀਤਾ ਗਿਆ ਸੀ ਬੜੀ ਬੇਰਹਿਮੀ ਦੇ ਨਾਲ। ਉਸ ਦੇ ਗਲ ਉੱਤੇ ਵੀ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਗਿਆ ਸੀ ਅਤੇ ਸਿਰ ਵਿੱਚ ਵੀ ਉਸ ਦੇ ਸੱਟਾਂ ਮਾਰੀਆਂ ਗਈਆਂ ਸੀ। ਇਸ ਔਰਤ ਦੇ ਦੋ ਬੱਚੇ ਸਨ, ਇੱਕ 6 ਮਹੀਨਿਆਂ ਦਾ ਤੇ ਇੱਕ 1.5 ਸਾਲ ਦਾ। ਇਸ ਦਾ ਨਾਂ ਸ਼ਿਵਾਨੀ ਸੀ। ਹੁਣ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਆਖਰ ਇਸ ਦਾ ਜੋ ਕਤਲ ਹੋਇਆ ਉਹ ਕਿਉਂ ਕੀਤਾ ਗਿਆ ਤੇ ਆਖਰ ਕਾਤਲ ਕਿੱਥੇ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਸ ਦਾ ਕਤਲ ਹੋਇਆ ਉਹ ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਇਸ ਦੇ ਪਤੀ ਪ੍ਰਮੋਦ ਨੇ ਕੀਤਾ, ਜਿਸ ਦੀ ਇਸ ਦੇ ਨਾਲ ਲਗਭਗ 2018 ਦੇ ਵਿੱਚ ਮੈਰਿਜ ਹੋਈ ਸੀ। ਹੁਣ ਪੁਲਿਸ ਹੋਰ ਛਾਣਬੀਣ ਕਰਦੀ ਹੈ ਕਿਉਂਕਿ ਪ੍ਰਮੋਦ ਇੱਥੋਂ ਫਰਾਰ ਹੋ ਚੁੱਕਿਆ ਸੀ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਪ੍ਰਮੋਦ ਦੀ ਸੱਸ ਸੀ ਉਹ ਵੀ ਇੱਥੇ ਆਈ ਹੋਈ ਸੀ, ਜਿਸ ਦਾ ਨਾਮ ਪ੍ਰੇਮਾਵਤੀ ਸੀ। ਉਹ ਵੀ ਉਸ ਵੇਲੇ ਇੱਥੇ ਹੀ ਮੌਜੂਦ ਸੀ ਜਦੋਂ ਸ਼ਿਵਾਨੀ ਦਾ ਕਤਲ ਹੋਇਆਗਾ। ਤਾਂ ਪੁਲਿਸ ਹੈਰਾਨ ਸੀ ਕਿ ਇੱਕ ਮਾਂ ਆਪਣੀ ਧੀ ਦਾ ਕਤਲ ਐਦਾਂ ਕਿਵੇਂ ਹੁੰਦਾ ਦੇਖ ਸਕਦੀ ਹੈ। ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਆ ਕਿ ਇਹ ਕੀ ਗੱਲ ਹੋਈ। ਤਾਂ ਉਸ ਤੋਂ ਬਾਅਦ ਜੋ ਪ੍ਰਮੋਦ ਦਾ ਸਹੁਰਾ ਹੁੰਦਾ ਹੈ, ਜਾਣੀ ਸ਼ਿਵਾਨੀ ਦਾ ਪਿਤਾ ਨਰਾਇਣ ਸਿੰਘ, ਉਹ ਆਉਂਦਾ ਹੈ। ਉਹ ਜੋ ਦੱਸਦਾ ਹੈ, ਉਹ ਸੁਣ ਕੇ ਤਾਂ ਪੁਲਿਸ ਹੋਰ ਵੀ ਹੈਰਾਨ ਹੋ ਜਾਂਦੀ ਹੈ। ਉਹ ਦੱਸਦਾ ਹੈ ਕਿ ਜੋ ਇਹ ਕਤਲ ਹੋਇਆ, ਇਸ ਕਤਲ ਦੇ ਪਿੱਛੇ ਜੋ ਕਾਰਨ ਹੈ ਉਹ ਕਾਰਨ ਇਹ ਹੈ ਕਿ ਜੋ ਉਸ ਦੀ ਪਤਨੀ ਹੈ ਨਰਾਇਣ ਸਿੰਘ ਦੀ, ਪ੍ਰੇਮਾਵਤੀ, ਜਾਣੀ ਪ੍ਰਮੋਦ ਦੀ ਸੱਸ, ਉਸ ਦੇ ਆਪਣੇ ਜਮਾਈ ਪ੍ਰਮੋਦ ਦੇ ਨਾਲ ਨਜਾਇਜ਼ ਸੰਬੰਧ ਸੀ, ਇਸ ਕਾਰਨ ਹੀ ਇਹ ਸਭ ਕੁਝ ਹੋਇਆ। ਹੁਣ ਪੁਲਿਸ ਇਹਨਾਂ ਦੀ ਤਲਾਸ਼ ਕਰਦੀ ਆ, ਪ੍ਰਮੋਦ ਦੀ ਅਤੇ ਪ੍ਰੇਮਾਵਤੀ ਦੀ। ਥਾਂ ਥਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਆਖਰ ਪ੍ਰੇਮਾਵਤੀ ਤੇ ਪ੍ਰਮੋਦ ਪੁਲਿਸ ਨੂੰ ਮਿਲ ਜਾਂਦੇ ਨੇ, ਕਿਉਂਕਿ ਪ੍ਰੇਮਾਵਤੀ ਤੇ ਪ੍ਰਮੋਦ ਦੋਨੋਂ ਸ਼ਿਵਾਨੀ ਦਾ ਕਤਲ ਕਰਨ ਤੋਂ ਬਾਅਦ ਬੈਗ ਲੈ ਕੇ ਇੱਥੋਂ ਫਰਾਰ ਹੋ ਗਏ ਸੀ। ਇਹ ਹੁਣ ਪੁਲਿਸ ਦੇ ਹੱਥ ਚੜ੍ਹ ਜਾਂਦੇ ਨੇ ਤਾਂ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ, ਤਾਂ ਜੋ ਇਹ ਕਹਾਣੀ ਦੱਸਦੇ ਆ ਉਹ ਬੜੀ ਹੀ ਹੈਰਾਨ ਕਰਨ ਵਾਲੀ ਸੀ। ਪ੍ਰਮੋਦ ਦੱਸਦਾ ਹੈ ਕਿ ਮੇਰਾ ਵਿਆਹ ਸ਼ਿਵਾਨੀ ਦੇ ਨਾਲ 2018 ਦੇ ਵਿੱਚ ਹੋਇਆ, ਲਗਭਗ 6 ਮਹੀਨੇ ਲੰਘੇ ਸੀ ਤਾਂ ਇਸ ਦੀ ਅਟੈਚਮੈਂਟ ਆਪਣੀ ਸੱਸ ਦੇ ਨਾਲ ਹੋ ਜਾਂਦੀ ਹੈ। ਹੁਣ ਸੱਸ ਦੇ ਕੋਲੇ ਬਹੁਤ ਜ਼ਿਆਦਾ ਆਉਣ ਜਾਣ ਲੱਗ ਗਿਆ ਸੀ। ਪਹਿਲਾਂ ਤਾਂ ਜੋ ਪਰਿਵਾਰ ਵਾਲੇ ਸੀ ਉਹਨਾਂ ਨੂੰ ਲੱਗਦਾ ਸੀ ਕਿ ਜੋ ਸੱਸ ਅਤੇ ਜਮਾਈ ਦਾ ਰਿਸ਼ਤਾ ਹੁੰਦਾ ਹੈ ਉਹ ਮਾਂ ਪੁੱਤ ਵਾਲਾ ਹੁੰਦਾ ਹੈ, ਉਹਨਾਂ ਨੂੰ ਕੋਈ ਵੀ ਇਦਾਂ ਦੀ ਗੱਲ ਨਹੀਂ ਲੱਗੀ। ਪਰ ਇੱਕ ਦਿਨ ਸ਼ਿਵਾਨੀ ਨੇ ਪ੍ਰਮੋਦ ਨੂੰ ਆਪਣੀ ਮਾਂ ਪ੍ਰੇਮਲਤਾ ਦੇ ਨਾਲ, ਪ੍ਰੇਮਵਤੀ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲਿਆ, ਤਾਂ ਹੁਣ ਘਰ ਦੇ ਵਿੱਚ ਝਗੜਾ ਹੋਣ ਲੱਗਦਾ ਹੈ, ਲੜਾਈਆਂ ਹੋਣ ਲੱਗਦੀਆਂ ਨੇ। ਪਰ ਜੋ ਪ੍ਰਮੋਦ ਤੇ ਪ੍ਰੇਮਾਵਤੀ ਸੀ ਉਹ ਇੱਕ ਦੂਜੇ ਤੋਂ ਦੂਰ ਨਹੀਂ ਹੋਣਾ ਚਾਹੁੰਦੇ ਸੀ। ਇਹ ਤਾਂ ਇਹ ਕਹਿ ਰਹੇ ਸੀ ਕਿ ਜੋ ਮਰਜ਼ੀ ਹੋ ਜੇ, ਅਸੀਂ ਤਾਂ ਇੱਕ ਦੂਜੇ ਦੇ ਨਾਲ ਹੀ ਰਹਿਣਾ। ਪਰ ਜੋ ਸ਼ਿਵਾਨੀ ਸੀ ਉਹ ਇਸ ਗੱਲ ਦਾ ਵਿਰੋਧ ਕਰਦੀ ਸੀ। ਸ਼ਿਵਾਨੀ ਦੇ ਦੋ ਬੱਚੇ ਵੀ ਹੁੰਦੇ ਆ, ਇੱਕ 6 ਮਹੀਨਿਆਂ ਦਾ ਤੇ ਇੱਕ 2.5 ਸਾਲ ਦਾ। ਪਰ ਇੱਧਰ ਪ੍ਰਮੋਦ ਅਤੇ ਪ੍ਰੇਮਾਵਤੀ, ਜਮਾਈ ਅਤੇ ਸੱਸ ਇੱਕ ਦੂਜੇ ਦੇ ਪਿਆਰ ਦੇ ਵਿੱਚ ਪਾਗਲ ਸੀ ਤੇ ਹੁਣ ਤਾਂ ਇਹ ਵਿਆਹ ਵੀ ਕਰਵਾਉਣਾ ਚਾਹੁੰਦੇ ਸੀ। ਇਹ ਗੱਲ ਦਾ ਪਤਾ ਸਭ ਨੂੰ ਲੱਗ ਜਾਂਦਾ, ਪਰ ਇਹ ਪਿੱਛੇ ਨਹੀਂ ਹਟਦੇ। ਜੋ ਨਰੈਣ ਸਿੰਘ ਸੀ ਉਸ ਨੇ ਦੱਸਿਆ ਕਿ ਜਦੋਂ ਫਿਰ 5 ਅਕਤੂਬਰ ਤੋਂ ਪਹਿਲਾਂ ਇਹਨਾਂ ਦੇ ਘਰ ਦੇ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ, ਪ੍ਰੇਮਾਵਤੀ ਕਹਿੰਦੀ ਹੈ ਕਿ ਮੈਂ ਤਾਂ ਪ੍ਰਮੋਦ ਦੇ ਨਾਲ ਵਿਆਹ ਕਰਵਾਵਾਂਗੀ, ਤਾਂ ਉਹ ਇੱਥੇ ਪ੍ਰਮੋਦ ਦੇ ਘਰ ਆ ਜਾਂਦੀ ਹੈ, ਜਾਣੀ ਆਪਣੀ ਕੁੜੀ ਦੇ ਸਹੁਰੇ ਆ ਕੇ ਆਪਣੇ ਜਮਾਈ ਦੇ ਨਾਲ ਰਹਿਣ ਲੱਗ ਜਾਂਦੀ ਹੈ। ਇਹਨਾਂ ਦੇ ਘਰ ਰੋਜ਼ਾਨਾ ਲੜਾਈ ਹੁੰਦੀ ਸੀ, ਕਿਉਂਕਿ ਸ਼ਿਵਾਨੀ ਚਾਹੁੰਦੀ ਸੀ ਕਿ ਉਸ ਦੀ ਮਾਂ ਇਸ ਘਰ ਦੇ ਵਿੱਚ ਨਾ ਰਹੇ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੇ ਪ੍ਰਮੋਦ ਦੇ ਨਾਲ ਨਜਾਇਜ਼ ਸੰਬੰਧ ਨੇ। ਪਰ ਪ੍ਰੇਮਾਵਤੀ ਤਾਂ ਇਸ ਘਰ ਦੇ ਵਿੱਚ ਆ ਕੇ ਹੀ ਰਹਿਣ ਲੱਗ ਗਈ ਸੀ ਤੇ ਚਾਹੁੰਦੀ ਸੀ ਕਿ ਮੈਂ ਆਪਣੇ ਜਮਾਈ ਦੇ ਨਾਲ ਵਿਆਹ ਕਰਵਾ ਲਵਾਂ। ਇਹ ਚੱਲਦਾ ਰਹਿੰਦਾ ਹੈ। ਦਿਨ ਆ ਜਾਂਦਾ 5 ਅਕਤੂਬਰ 2025 ਦਾ, ਜਦੋਂ ਸ਼ਿਵਾਨੀ ਸਬਜ਼ੀ ਲੈਣ ਲਈ ਬਾਜ਼ਾਰ ਜਾਂਦੀ ਹੈ ਤਕਰੀਬਨ 8 ਵਜੇ ਦੇ ਨੇੜੇ ਤੇੜੇ, ਤਾਂ ਪਿੱਛੋਂ ਪ੍ਰਮੋਦ ਅਤੇ ਪ੍ਰੇਮਾਵਤੀ ਦੋਨੋਂ ਸੰਬੰਧ ਬਣਾਉਣ ਲੱਗ ਜਾਂਦੇ ਨੇ। ਹੁਣ ਜੋ ਸ਼ਿਵਾਨੀ ਹੁੰਦੀ ਹੈ ਉਹ ਵਾਪਸ ਆ ਜਾਂਦੀ ਹੈ। ਜਦੋਂ ਉਹ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦੀ ਹੈ ਤਾਂ ਉਹ ਅੱਗ ਬਬੂਲਾ ਹੋ ਜਾਂਦੀ ਹੈ ਤੇ ਉਹ ਰੌਲਾ ਪਾਉਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੁਹਾਡੀ ਅਸਲੀਅਤ ਹੁਣ ਲੋਕਾਂ ਨੂੰ ਵੀ ਦੱਸਾਂਗੀ, ਆਸੇ-ਪਾਸੇ ਆਂਢੀਆਂ ਗੁਆਂਢੀਆਂ ਨੂੰ ਵੀ ਦੱਸਾਂਗੀ। ਜਦੋਂ ਇਹ ਚੀਜ਼ ਪ੍ਰਮੋਦ ਅਤੇ ਪ੍ਰੇਮਾਵਤੀ ਦੇਖਦੇ ਨੇ ਤਾਂ ਉਹ ਹੁਣ ਸ਼ਿਵਾਨੀ ਨੂੰ ਫੜ ਕੇ ਘਰ ਦੇ ਅੰਦਰ ਖਿੱਚ ਲੈਂਦੇ ਨੇ।
ਤੇ ਹੁਣ ਇਸ ਉੱਪਰ ਵਾਰ ਕੀਤਾ ਜਾਂਦਾ ਹੈ। ਪ੍ਰੇਮਾਵਤੀ ਸ਼ਿਵਾਨੀ ਦੇ ਸਿਰ ਉੱਪਰ ਕੋਈ ਭਾਰੀ ਚੀਜ਼ ਮਾਰਦੀ ਹੈ ਤੇ ਇੱਧਰ ਪ੍ਰਮੋਦ ਰਸੋਈ ਦੇ ਵਿੱਚੋਂ ਚਾਕੂ ਚੱਕਦਾ ਹੈ ਅਤੇ ਸ਼ਿਵਾਨੀ ਦਾ ਗਲ ਵੱਢ ਦਿੰਦਾ ਹੈ। ਸ਼ਿਵਾਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਹੁਣ ਪ੍ਰਮੋਦ ਅਤੇ ਪ੍ਰੇਮਾਵਤੀ ਨੂੰ ਲੱਗ ਰਿਹਾ ਸੀ ਕਿ ਆਪਾਂ ਇੱਥੋਂ ਫਰਾਰ ਹੋ ਜਾਵਾਂਗੇ ਤਾਂ ਆਪਾਂ ਬਚ ਜਾਵਾਂਗੇ। ਹੁਣ ਇਹ ਬੈਗ ਚੱਕ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਅਸੀਂ ਹੁਣ ਕਿਤੇ ਵੀ ਜਾ ਕੇ ਜ਼ਿੰਦਗੀ ਕੱਟ ਲਵਾਂਗੇ, ਕਿਉਂਕਿ ਜੋ ਸ਼ਿਵਾਨੀ ਸੀ ਸਾਡੇ ਰਾਹ ਦਾ ਰੋੜਾ ਸੀ, ਉਹ ਤਾਂ ਅਸੀਂ ਖਤਮ ਕਰ ਦਿੱਤਾ, ਉਹ ਤਾਂ ਅਸੀਂ ਪਰੇ ਕਰ ਦਿੱਤਾ। ਪਰ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ ਜਦੋਂ ਇਹਨਾਂ ਉੱਪਰ ਕੇਸ ਚੱਲੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਰਿਸ਼ਤੇ ਤਾਰ-ਤਾਰ ਹੁੰਦੇ ਨੇ। ਇੱਕ ਸੱਸ ਆਪਣੇ ਜਮਾਈ ਦੇ ਨਾਲ ਹੀ ਨਜਾਇਜ਼ ਰਿਸ਼ਤੇ ਦੇ ਵਿੱਚ ਆ ਜਾਂਦੀ ਹੈ। ਰਿਸ਼ਤਾ ਵੀ ਇੱਥੋਂ ਤੱਕ ਵੱਧ ਜਾਂਦਾ ਹੈ ਕਿ ਸੱਸ ਨੂੰ ਲੱਗਦਾ ਹੈ ਕਿ ਮੈਂ ਆਪਣੇ ਘਰ ਵਾਲੇ ਨੂੰ ਛੱਡ ਕੇ ਆਪਣੇ ਜਮਾਈ ਦੇ ਨਾਲ ਵਿਆਹ ਕਰਵਾਵਾਂਗੀ। ਜੋ ਪ੍ਰੇਮਾਵਤੀ ਸੀ, ਉਸ ਨੇ ਆਪਣੀ ਬੇਟੀ ਦਾ ਘਰ ਬਰਬਾਦ ਕਰਨ ਵਾਲੀ ਕੋਈ ਵੀ ਕਸਰ ਨਹੀਂ ਛੱਡੀ। ਆਖਰ ਇਹ ਰਿਸ਼ਤੇ ਦਾ ਅੰਜਾਮ ਇਹ ਹੋਇਆ ਕਿ ਉਹ ਬੇਕਸੂਰ ਸ਼ਿਵਾਨੀ, ਜਿਸ ਦੇ ਦੋ ਛੋਟੇ-ਛੋਟੇ ਬੱਚੇ ਆ, ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਇਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ? ਤੁਸੀਂ ਇਹ ਸਾਰੀ ਵੀਡੀਓ ਤੇ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ।